ਵੇਖੋ ਜੀ, ਪਹਿਲੋਂ ਪੰਚਾਇਤ ਦੀ ਜ਼ਮੀਨ ਸੀ, ਪੰਚਾਇਤ ਤੋਂ ਬਾਅਦ ਉਹ ਕਾਰਪੋਰੇਸ਼ਨ 'ਚ ਆ ਗਈ। ਕਾਰਪੋਰੇਸ਼ਨ ਦੇ ਜਿਹੜੇ ਜ਼ਿਮੀਂਦਾਰ ਵਾਹ ਰਹੇ ਨੇ, ਉਹਨਾਂ ਦਾ ਕੋਰਟ 'ਚ ਕੇਸ ਚੱਲ ਰਿਹਾ। ਕੱਲ੍ਹ ਨੂੰ ਕਾਰਪੋਰੇਸ਼ਨ ਲੈ ਜੇ, ਐਵਰੀਥਿੰਗ is okay. ਇਹਨਾਂ ਨੂੰ ਮਿਲ ਜੇ, ਕਿਸੇ ਪੈਸੇ ਨਾਲ ਮਿਲ ਜੇ, ਕਿੱਦਾਂ ਮਿਲ ਜੇ, ਸਾਨੂੰ ਕੋਈ ਪ੍ਰੋਬਲਮ ਨਹੀਂ ਕੋਈ ਵੀ।
ਕਹਿੰਦੇ ਕਿ ਜਿਸ ਤਰੀਕੇ ਨਾਲ ਨਿਸ਼ਾਨ ਸਾਹਿਬ ਦੀ ਬੇਅਦਬੀ ਕੀਤੀ ਗਈ ਹੈ, ਪਰਚਾ ਵੀ ਪੁਲਿਸ ਨੇ
ਪਰ ਵੇਖੋ, ਨਿਸ਼ਾਨ ਸਾਹਿਬ ਆਪਾਂ ਇੱਕ ਮਕਈ ਅੜੀ ਅੜੀ ਪੈਲੀਆਂ ਵਿੱਚ ਨਾ ਕੋਈ ਰਾਹ ਖੜਾ ਜੇ ਉੱਥੇ ਲਾਤਾ ਆਪਾਂ। ਇਹ ਗੱਲਾਂ 25, 30, 40 ਸਾਲ ਪਹਿਲਾਂ ਚੱਲਦੀਆਂ ਸੀ, ਹੁਣ ਨਹੀਂ ਵੀ ਕਿਸੇ ਦੇ ਮਕਾਨ ਦਾ ਝਗੜਾ ਕੋਈ ਉੱਥੇ ਲਾ ਦੇਣਾ, ਕਿਸੇ ਦੀ ਦੁਕਾਨ ਦਾ ਝਗੜਾ ਨਿਸ਼ਾਨ ਸਾਹਿਬ। ਫਿਰ ਸਿੰਘ ਸਾਹਿਬਾਂ ਨੇ ਸਾਰਿਆਂ ਨੇ ਹੁਕਮਨਾਮੇ ਜਾਰੀ ਕੀਤੇ ਵੀ ਕੋਈ ਵੀ ਨਿਸ਼ਾਨ ਸਾਹਿਬ ਬਿਨਾਂ ਪਰਮਿਸ਼ਨ ਤੋਂ, ਬਿਨਾਂ ਕਿਸੇ ਗੁਰਦੁਆਰੇ ਤੋਂ ਲਾਇਆ ਜਾਵੇ। ਹੁਣ ਡੇਢ ਮਹੀਨੇ ਹੋ ਗਿਆ ਨਿਸ਼ਾਨ ਸਾਹਿਬ ਲੱਗੇ ਨੂੰ, ਗੁਰਦੁਆਰਾ ਕਿੱਥੇ ਹੈ ਜੀ? ਇਹ ਗੁਰਦੁਆਰਾ ਸਾਹਿਬ ਜਿੱਥੇ ਗੁਰੂ ਗ੍ਰੰਥ ਸਾਹਿਬ ਰੱਖਣਾ ਆਪਾਂ, ਲੋਕੀ ਦੇ ਪਲਾਟ ਲੈਣ ਲਈ 100 ਵਾਰੀ ਸੋਚਦੇ ਆ ਤੇ ਇਹ ਐਡਾ ਵੱਡਾ ਇਤਿਹਾਸ ਹੈ ਗੁਰੂ ਗ੍ਰੰਥ ਸਾਹਿਬ ਦਾ। ਸਾਡੇ 11ਵੇਂ ਗੁਰੂ ਨੇ, 10 ਗੁਰੂ ਕਹਿ ਕੇ ਗਏ ਕਿ ਤੁਹਾਡਾ 11ਵਾਂ ਗੁਰੂ ਗ੍ਰੰਥ ਸਾਹਿਬ ਹੈ ਜੀ। ਤੇ ਗੁਰੂ ਗੁਰੂ ਗ੍ਰੰਥ ਸਾਹਿਬ ਨੂੰ ਆਪਾਂ ਮਕਈਆਂ ਮਕਈਆਂ 'ਚ ਰੱਖਾਂਗੇ ਜਾ ਕੇ? ਜਦੋਂ ਸਾਨੂੰ ਪਤਾ ਵੀ ਉਹ ਕੇਸ ਚੱਲ ਰਿਹਾ, ਪਤਾ ਨਹੀਂ ਕਿਹਦੇ ਹੱਕ 'ਚ ਜਾਣਾ ਵਾ, ਆਪਾਂ ਝਗੜੇ ਵਾਲੀ ਜਗ੍ਹਾ ਤੇ ਗੁਰਦੁਆਰੇ ਬਣਾਵਾਂਗੇ ਜੀ? ਇੰਨੀ ਸਾਡੀ ਕੌਮ ਥੱਲੇ ਚਲੇ ਗਈ ਆ ਵੀ ਝਗੜੇ ਵਾਲੀ ਜਗ੍ਹਾ ਤੇ ਗੁਰਦੁਆਰੇ ਬਣਾਵਾਂਗੇ।
ਉਹ ਕਹਿੰਦੇ ਜਿਸ ਤਰੀਕੇ ਨਾਲ ਟਰੈਕਟਰ ਲਾ ਕੇ
ਟਰੈਕਟਰ ਵਾਲੀ ਵੇਖੋ ਜਿਹੜੀ ਅਰਦਾਸ ਹੋਈ ਆ, ਤੁਹਾਨੂੰ ਫੋਟੋਆਂ ਇੱਥੇ ਦਿੱਤੀਆਂ ਉਹਨਾਂ ਨੇ ਸਾਰਿਆਂ ਨੂੰ।
ਪਰ ਉਹ ਕਹਿੰਦੇ ਪਹਿਲੇ ਨਿਸ਼ਾਨ ਝੂਲਤੇ ਨਿਸ਼ਾਨ ਨੇ ਪੰਥ ਮਹਾਰਾਜ ਦੇ, ਪਹਿਲੇ ਉਹ ਨਿਸ਼ਾਨ ਸਾਹਿਬ ਤੇ ਲਾ ਲੈਂਦੇ ਉੱਤੋਂ।
ਉਹ ਚਲੋ ਜਿਹੜੀ ਇਹਨਾਂ ਨੇ ਮੁੰਡਿਆਂ ਨੇ ਗਲਤੀ ਕੀਤੀ ਆ, ਉਹਦੀ ਅਸੀਂ ਮਹਿਸੂਸ ਕਰਦੇ ਵੀ ਹੋਈ ਆ, ਟਰੈਕਟਰ ਵਾਲੀ ਨਹੀਂ ਕਰਨੀ ਚਾਹੀਦੀ। ਉਹ ਮੈਂ ਵੀ ਮਹਿਸੂਸ ਕਰਦਾ ਵੀ ਨਹੀਂ ਹੋਣੀ ਚਾਹੀਦੀ। ਬਾਕੀ ਆਪਾਂ ਕਿਉਂ ਇਹੋ ਜਿਹੇ ਕੰਮ ਛੇੜਦੇ ਆ? ਇਹ ਬੰਦੇ ਸਾਰੇ ਸਾਡੇ ਪਿੰਡ ਦੇ, ਸਾਡੇ ਨਾਲ ਬੜਾ ਪਿਆਰ ਆ, ਆਉਣਾ ਜਾਣਾ ਹਰ ਚੀਜ਼ ਆ। ਇਹਨਾਂ ਨੂੰ ਮੈਂ ਮੀਟਿੰਗਾਂ ਕਰਾਈਆਂ, 2 ਮਹੀਨੇ ਲੱਗੇ ਸਾਨੂੰ। ਮੈਨੂੰ ਆਣ ਕੇ ਕਹਿੰਦੇ, ਭਾਜੀ ਤੁਸੀਂ ਨਿਬੇੜਦੇ ਨਹੀਂ। ਮੈਂ ਸਾਡੇ ਗੁਰਦੁਆਰੇ ਮੀਟਿੰਗ ਰੱਖੀ ਵੀ ਨਿਬੇੜੀ ਇਹਨੂੰ ਤਾਂ ਚੰਗੀ ਨਹੀਂ ਲੱਗੀਦਾ। ਐਮਐਲਏ ਸਾਹਿਬ ਕੋਲ ਮੀਟਿੰਗ ਹੋਈ, ਉਹਨਾਂ ਵੀ ਬੜਾ ਸਮਝਾਇਆ ਇਹਨਾਂ ਚੌਂ ਪੰਜਾਂ ਬੰਦਿਆਂ ਨੂੰ ਵੀ ਤੁਸੀਂ ਇਹ ਕੰਮ ਨਾ ਕਰੋ, ਚੰਗੀ ਗੱਲ ਨਹੀਂ ਗੀ, ਤਾਂ ਤੁਸੀਂ ਕਿਤੇ ਅਲਾਟਮੈਂਟ ਕਰਾ ਲਓ। ਫਿਰ ਅਸੀਂ ਇਹਨਾਂ ਨੂੰ ਕਿਹਾ ਵੀ ਤੁਸੀਂ ਕੋਈ ਪਲਾਟ ਵੇਖ ਲਓ, ਜਗ੍ਹਾ ਹੈਗੀ ਆ, ਅਸੀਂ ਤੁਹਾਡੇ ਨਾਲ ਉਗਰਾਹੀ ਕਰਾਂਗੇ, ਜਿੰਨੀ ਸਾਨੂੰ ਉਗਰਾਹੀ ਕਹੋਗੇ ਨਾਲ ਦੇਵਾਂਗੇ।
ਪਰ ਉਹ ਕਹਿੰਦੇ ਗਰੀਬਾਂ ਦੀ ਜਗ੍ਹਾ ਜਿੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੁਸ਼ੋਭਿਤ ਹੋਣਗੇ ਤੇ ਗਲਤ ਕੀ ਹੈ?
ਤੇ ਫਿਰ ਲੋੜ ਹੀ ਨਹੀਂ ਕੱਲ੍ਹ ਨੂੰ ਆਪਾਂ ਨੂੰ ਸਰਕਾਰ ਦੀ ਤੇ ਕੋਈ ਕਾਰਪੋਰੇਸ਼ਨ ਦੀ ਤੇ ਜ਼ਮੀਨਾਂ ਨੂੰ, ਫਿਰ ਤਾਂ ਜਿੱਥੇ ਮਰਜ਼ੀ ਜੋ ਮਰਜ਼ੀ ਕਰੀ ਜਾਣਗੇ। ਫਿਰ ਜਿਹੜਾ ਮਰਜ਼ੀ ਉੱਠੂ ਧਰਮ, ਉਹ ਜਾ ਕੇ ਕੱਲ੍ਹ ਮੰਦਿਰ ਬਣਾ ਦੇਣਗੇ ਉੱਥੇ। ਮੇਰੀ ਪਹਿਲੀ ਗੱਲ ਨੂੰ ਆਖਣਗੇ ਜਿਹਨੇ ਗਰੀਬ ਆਦਮੀ ਮੰਦਿਰ ਬਣਾ ਦਿਓ, ਉਹ ਬਣਾਉਣ ਦਊਗਾ?
ਤੇ ਹੁਣ ਤੁਹਾਡਾ ਮਤਲਬ ਗਲਤ ਲੱਗਾ ਸੀ ਇਹ ਨਿਸ਼ਾਨ ਸਾਹਿਬ?
ਬਿਲਕੁਲ। ਫਿਰ ਕਾਰਪੋਰੇਸ਼ਨ ਨੇ ਜਾ ਕੇ ਉਹਨੂੰ ਉੱਥੇ ਆਪਣੇ ਪੁਲਿਸ ਦੀਆਂ ਗੱਡੀਆਂ ਆਈਆਂ, ਕਾਰਪੋਰੇਸ਼ਨ ਦੀਆਂ ਗੱਡੀਆਂ ਆਈਆਂ, ਉਹ ਸਾਰੀਆਂ ਫੋਟੋਆਂ ਦਿਖਾਈਆਂ ਉਹਨਾਂ ਨੂੰ ਅਸੀਂ। ਉਹ ਸਾਰਾ ਪੈਲੀ ਵਾਹ ਗਈਆਂ, ਕਬਜ਼ਾ ਕਰਕੇ ਗਏ ਆਪਣਾ।
ਪਰ ਅਕਾਲ ਤਖਤ ਦਾ ਕੀ ਹੁਕਮ ਕੀ ਅਕਾਲ ਤਖਤ ਸਾਹਿਬ ਦਾ?
ਅਕਾਲ ਤਖਤ ਸਾਹਿਬ ਦਾ ਹੁਕਮ ਇਹ ਆ ਵੀ ਕੋਈ ਵੀ ਨਿਸ਼ਾਨ ਸਾਹਿਬ ਇੱਦਾਂ ਝਗੜੇ ਵਾਲੀ ਜਗ੍ਹਾ ਤੇ ਜਾਂ ਕਬਜ਼ੇ ਦੀ ਨੀਤ ਨਾਲ ਕੋਈ ਵੀ ਨਾ ਲਾਇਆ ਜਾਵੇ।
ਉਹ ਜ਼ਮੀਨ ਲੜਾਈ ਝਗੜੇ ਵਾਲੀ ਹੈ?
ਜ਼ਮੀਨ ਦਾ ਜੀ ਕੇਸ ਚੱਲਣ ਡਿਆ ਕਾਰਪੋਰੇਸ਼ਨ ਦਾ ਤੇ ਜ਼ਿਮੀਂਦਾਰਾਂ ਦਾ, ਤੇ ਆਪਾਂ ਉਹਦੇ ਵਿੱਚ ਕਿੱਦਾਂ ਬਣਾ ਲਾਂਗੇ ਜੀ? ਇਹ ਤੇ ਇੱਕ ਨਿਵੇਕਲੀ ਗੱਲ ਹੋ ਗਈ, ਨਿਵੇਕਲੀ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਹੁਣ ਤੇ ਮੰਗ ਆਪਣਾ ਪ੍ਰਸ਼ਾਸਨ ਤੇ ਹੁਣ ਚੱਲ ਰਿਹਾ ਨਾਲ ਉਹਨਾਂ ਨੇ, ਪ੍ਰਸ਼ਾਸਨ ਤੇ ਡਿਆ ਆਪਣਾ ਕਾਰਵਾਈ ਕਰਨ, ਹੁਣ ਤੇ ਪ੍ਰਸ਼ਾਸਨ ਦਾ ਕੰਮ ਹੈ।
ਹੁਣ ਤੁਸੀਂ ਉੱਥੇ ਨਿਸ਼ਾਨ ਸਾਹਿਬ ਦੁਬਾਰਾ ਨਹੀਂ ਲੱਗਣ ਦਿਓਗੇ?
ਨਹੀਂ, ਅਸੀਂ ਨਹੀਂ, ਅਸੀਂ ਤਾਂ ਹੁਣ ਹੋ ਗਏ ਫ੍ਰੀ, ਹੁਣ ਪ੍ਰਸ਼ਾਸਨ ਜਾਣੇ ਤੇ ਉਹ ਜਾਣ, ਹੁਣ ਸਾਡਾ ਕੰਮ ਹੀ ਕੋਈ ਨਹੀਂ।
ਪੁਲਿਸ ਬਹੁਤ ਲਾਤੀ ਗਈ ਹੈ।
ਅਸੀਂ ਤੇ ਉਦਣ ਦੇ ਅਸੀਂ 2 ਮਹੀਨੇ ਤਾਂ ਰੁਕੇ ਰਹੇ ਹਾਂ ਵੀ ਸਾਡੇ ਪਿੰਡ ਦਾ ਮਾਹੌਲ ਵਿਗੜੇ ਨਾ। ਇੱਕ ਧਾਰਮਿਕ ਸੰਸਥਾ ਵਾ, ਗੁਰੂ ਹਰਗੋਬਿੰਦ ਸਾਹਿਬ ਦਾ ਇੱਥੇ ਪ੍ਰਕਾਸ਼ ਹੋਇਆ, ਬੜਾ ਪਵਿੱਤਰ ਸਥਾਨ ਹੈ ਇਹ ਤੇ ਬੜੇ ਵਧੀਆ ਤਰੀਕੇ ਨਾਲ ਆਪਾਂ ਚੱਲ ਰਹੇ ਆ ਤੇ ਅਸੀਂ ਇਹਨੇ ਇਹ ਮਾਹੌਲ ਨਾ ਵਿਗਾੜਿਆ ਜਾਵੇ, ਨਾ ਕਰੋ।
ਜਾਤ ਪਾਤ ਦੀ ਗੱਲ ਕਰ ਰਹੇ ਨੇ ਕਦੇ
ਕੋਈ ਸਾਡੇ ਮਨ 'ਚ ਕਦੀ, ਮੈਂ 30 ਸਾਲ ਦੀ ਮੇਰੀ ਸਿਆਸਤ ਹੈ, ਕਦੀ ਕਿਸੇ ਵੀਡੀਓ 'ਚ, ਕਿਸੇ ਅਖਬਾਰ 'ਚ, ਕਿਸੇ ਡਿਬੇਟ 'ਚ ਮੈਂ ਕਦੇ ਜਾਤ ਪਾਤ ਦੀ ਗੱਲ ਕੀਤੀ ਹੋਵੇ? ਉਹਨਾਂ ਦੇ ਗੁਰੂ ਸਾਹਿਬ ਨੇ ਕਿਹਾ ਮਾਨਸ ਕੀ ਜਾਤ ਸਭ ਇੱਕੋ, ਤੇ ਰੋਜ਼ ਰਹਿੰਦੇ ਆਪਾਂ। ਇਹ ਅਸੀਂ ਜਿਹੜੇ ਆ ਮੁੰਡੇ ਕਾਰਵਾਈ ਕਰਦੇ ਆ ਵਿਆਹਾਂ 'ਚ ਰੋਜ਼, ਸ਼ਾਦੀਆਂ 'ਚ।
ਵਾਲਮੀਕੀ ਸਮਾਜ ਆਇਆ, ਸਾਰੇ ਆਏ, ਉਹ ਕਹਿੰਦੇ ਇਤਰਾਜ਼ ਕੀ ਜੇ ਇੱਥੇ ਕੋਈ ਗੁਰਦੁਆਰਾ ਬਣ ਜਾਏ ਤਾਂ?
ਨਹੀਂ, ਇਤਰਾਜ਼ ਨਹੀਂ, ਇਤਰਾਜ਼ ਸਾਨੂੰ ਇਹ ਆ ਵੀ ਝਗੜੇ ਵਾਲੀ ਜਗ੍ਹਾ ਗੁਰਦੁਆਰੇ ਬਣਾਉਣੇ ਆਪਾਂ? ਸਾਨੂੰ ਦੱਸਣ, ਅਸੀਂ ਨਾਲ ਚੱਲਦੇ ਹਾਂ, ਉਗਰਾਹੀ ਕਰਾਉਣੇ ਆ। ਪਲਾਟ ਲੈਣ, ਗੁਰਦੁਆਰਾ ਬਣਾਉਣ, ਅਸੀਂ ਕੋਈ ਦੋਖੀ ਥੋੜ੍ਹਾ ਬਣਾਉਣ ਗੁਰਦੁਆਰਾ, ਅਸੀਂ ਨਾਲ ਚੱਲਦੇ ਇਹਨਾਂ ਦੇ। ਅਸੀਂ ਉਹਨਾਂ ਨੂੰ ਵੀ ਕਿਹਾ ਸੀ ਉਦੋਂ ਬਈ ਕਿ ਜਦੋਂ ਸਾਡੇ ਮੀਟਿੰਗ ਹੋਈ ਆ ਵੀ ਤੁਸੀਂ ਗੁਰਦੁਆਰੇ ਲਈ ਕੋਈ ਪਲਾਟ ਲੈਣਾ ਦੱਸੋ, ਲਓ, ਸਾਡੀ ਜਿੰਨੀ ਸਹਾਇਤਾ, ਜਿੰਨੀ ਸਾਨੂੰ ਕਹੋਗੇ ਅਸੀਂ ਪੈਸੇ ਦੇਵਾਂਗੇ ਨਾਲ ਤੁਹਾਡੇ, ਤੁਹਾਡੇ ਨਾਲ ਚੱਲਾਂਗੇ, ਉਗਰਾਹੀ ਕਰਾਵਾਂਗੇ।
ਮੰਨਦੇ ਹੋ ਤੁਸੀਂ ਕਿ ਜਿਸ ਤਰੀਕੇ ਨਾਲ ਨਿਸ਼ਾਨ ਸਾਹਿਬ ਢਾਇਆ ਗਿਆ ਉਹ ਗਲਤ ਸੀਗਾ?
ਨਹੀਂ, ਨਿਸ਼ਾਨ ਸਾਹਿਬ ਤੇ ਅਰਦਾਸ ਕੀਤੀ ਹੈ, ਫੋਟੋ ਵਿਖਾਈ ਸਾਰਿਆਂ ਨੂੰ।
ਨਹੀਂ, ਪਰ ਜਿਸ ਤਰ੍ਹਾਂ
ਜਿਹੜੀ ਟਰੈਕਟਰ ਵਾਲੀ ਉਹ ਗਲਤ ਹੈ, ਉਹ ਸਾਰੇ ਮਹਿਸੂਸ ਕੀਤੀ ਵੀ ਟਰੈਕਟਰ ਨਹੀਂ ਸੀ ਮਾਰਨਾ ਚਾਹੀਦਾ।
ਤੇ ਉਹਦੇ 'ਚ ਤੇ ਹੁਣ ਉਹਦੇ 'ਚ ਕਾਰਵਾਈ?
ਬਾਕੀ ਉਹ ਕਹਿੰਦੇ ਨਹੀਂ, ਪਹਿਲਾਂ ਅਰਦਾਸ ਕੀਤੀ ਸਿੰਘ ਨੇ, ਸਾਰੀ ਕਾਰਵਾਈ ਅਰਦਾਸ ਕਰਕੇ ਕੀਤੀ। ਹਾਂ, ਕੁਛ ਨਹੀਂ ਜੀ, ਹੁਣ ਤਾਂ ਪ੍ਰਸ਼ਾਸਨ ਦਾ ਮੈਟਰ ਹੈ, ਪ੍ਰਸ਼ਾਸਨ ਤੇ।
ਪ੍ਰਸ਼ਾਸਨ ਇੱਥੇ ਆਇਆ ਸੀ, ਕੀ ਆਸ਼ਵਾਸਨ ਦਿੱਤਾ?
ਨਹੀਂ, ਸਾਡੇ ਕੋਲ ਨਹੀਂ ਕੋਈ ਵੀ ਆਇਆ ਇੱਥੇ।
ਤੇ ਹੁਣ ਵੈਸੇ ਡਿਮਾਂਡ ਕੀ ਰੱਖੀ ਤੁਸੀਂ?
ਕੋਈ ਡਿਮਾਂਡ ਨਹੀਂ ਸਾਡੀ ਜੀ, ਇਹ ਤੇ ਹੁਣ ਪ੍ਰਸ਼ਾਸਨ ਜਾਣੇ ਤੇ ਉਹ ਜਾਣਨ।
ਜਿਹੜੇ ਪਰਚੇ ਹੋਏ ਨੇ, ਜਿਹੜੇ
ਪਰਚੇ ਹੋਏ ਜਿਹੜੇ?
ਪਰਚੇ ਉਹਨਾਂ ਨੇ ਇੱਕ ਮੌਕੇ ਦੇ ਹਾਲਾਤ ਵੇਖ ਕੇ, ਮਤਲਬ ਤੁਸੀਂ ਸ਼ਾਂਤ ਕਰਨ ਲਈ ਕਹਿ ਲਓ ਜਾਂ ਕੀ ਕਰਨ ਨੂੰ ਕਹਿ ਲਓ, ਉਹਦੀ ਵੀ ਚਲੋ ਗੱਲ ਕਰਾਂਗੇ ਉਹਨਾਂ ਨਾਲ ਵੀ ਇਹ ਗਲਤ ਹੈ।
ਧਾਰਾ 'ਚ ਹੋਰ ਵਾਧਾ ਕੀਤਾ ਜਾਵੇ, ਉਹ ਤੇ ਇਹ ਕਹਿ ਰਹੇ।
ਉਹ ਵੇਖੋ ਜੀ, ਉਹਨਾਂ ਦੇ ਕਹੀ ਜਾਣਾ, ਉਹਨਾਂ ਦੇ ਕਿਹਾ ਸਭ ਕੁਝ ਹੋ ਜਾਣਾ। ਉਹ ਆਪੇ ਥੋੜ੍ਹਾ ਬਣ ਜਾਣਗੇ ਐਕਟਰ ਵੀ ਤੇ ਡਾਇਰੈਕਟਰ ਵੀ ਆਪ ਬਣਨਾ ਉਹਨਾਂ ਨੇ।
ਪਰ ਜੋ ਵੀ
ਜੋ ਪ੍ਰਸ਼ਾਸਨ ਨੇ ਕੀਤਾ, ਕੋਈ ਗੱਲ ਨਹੀਂ, ਅਸੀਂ ਮੰਨਦੇ ਹਾਂ, ਠੀਕ ਹੈ।